ਲਓ ਜੀ ਮਿੱਤਰੋ, ਪਾ ਲਿਆ ਆਪਾਂ ਰੋਟਾਵੀਟਰ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Grewal Punjabi Treval ਵਲੌਗਸ ਤੇ। ਤੇ ਰਾਤ ਆਪਾਂ ਨੂੰ ਖੇਤ ਹੋ ਗਿਆ ਸੀ ਹਨੇਰਾ ਤੇ ਰੋਟਾਵੀਟਰ ਕੱਢਿਆ ਨਹੀਂ ਗਿਆ, ਤਾਂ ਕਰਕੇ ਖੇਤ ਹੀ ਕਰਤਾ ਸੀਗਾ ਜੀ। ਤੇ ਹੁਣ ਆਇਆ ਹੋਇਆ ਆਪਾਂ ਸਕੈਟੀ ਦੇ ਵਿੱਚ ਰੋਟਾਵੀਟਰ ਕੱਢਣ, ਤੇ ਦੇਖਦੇ ਹਾਂ ਜੇ ਕੋਈ ਆਉਂਦਾ ਗਾ। ਫਿਲਹਾਲ ਤਾਂ ਆਪਾਂ ਖੜੇ ਆਂਗੇ ਤੇ ਠੀਕ ਰਹਾਂਗੇ ਜੇ ਕੋਈ ਬੰਦਾ ਆ ਜਾਏ ਸਕੈਟੀ ਵਾਲਾ, ਤੇ ਦੇਖਦੇ ਹਾਂ ਕੋਈ ਗੱਲ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਸਕੈਟੀ ਰੋਟਾਵੀਟਰ ਛੱਡਣ। ਤੇ ਰਾਤ ਕੋਈ ਪ੍ਰੋਬਲਮ ਹੋ ਗਈ ਸੀ, ਪ੍ਰੋਬਲਮ ਹੋਣ ਕਰਕੇ ਤੇ ਰੋਟਾਵੀਟਰ ਆਪ ਨੂੰ ਹੁਣ ਪਾ ਕੇ ਲਿਆਉਣਾ ਪਿਆ। ਤੇ ਟਰੈਕਟਰ ਥੋੜ੍ਹੇ ਜਿਹੇ ਲੈਫਟ ਛੱਡ ਗਏ, ਤਾਂ ਕਰਕੇ ਤਾਂ ਹੁਣ ਲਿਆਂਦਾ ਪਾ ਕੇ। ਰਾਤ ਫਿਰ ਉੱਥੇ ਹੀ ਕੱਢਿਆ ਜਾਂਦਾ ਸੀ ਖੇਤ ਹੀ। ਤੇ ਸਕੈਟੀ ਦਾ ਗੇਟ ਬੰਦ ਪਿਆ ਹੈਗਾ, ਫੋਨ ਕਰੀ ਜਾਂਦੇ ਹੈਗੇ, ਕੋਈ ਚੱਕਦੇ ਨਹੀਂ ਹੈਗਾ। ਤੇ ਬਸ ਫਿਰ ਹੁਣ ਕੱਢ ਕੇ ਚੱਲਦੇ ਹਾਂ ਫਿਰ ਘਰ ਨੂੰ। ਇਹਦਾ ਲਿਆਉਣਾ ਜਿਹੜਾ ਮਾੜਾ ਮੋਟਾ ਕੋਈ ਕੰਮ ਕਰਾ ਕੇ ਨਾ ਜਿਹੜਾ ਹੋਇਆ ਇਹਦਾ ਟਰੈਕਟਰ ਦਾ ਜੀ, ਉਹ ਲਿਆਵਾਂਗੇ ਕਰਾ ਕੇ। ਤੇ ਆਹ ਪੰਪ ਦਾ ਕਹਿ ਪੰਪ ਦਾ ਦੱਸਿਆ, ਕਹਿੰਦੇ ਪੰਪ ਦਾ ਮਾੜਾ ਮੋਟਾ ਕੰਮ ਹੋਊਗਾ। ਤੇ ਸਕੈਟੀ ਦਾ ਗੇਟ ਜੰਦਾ ਲੱਗਿਆ ਪਿਆ ਗਾ। ਦਸ ਵੱਜੇ ਪੈਣਗੇ, ਨੌ, ਸਾਢੇ ਨੌ। ਤੇ ਇਹ ਪੱਟੂ ਪਤਾ ਨਹੀਂ ਕਿਹੜੇ ਵੇਲੇ ਆਉਂਦੇ ਨੇ, ਕਿਹੜੇ ਵੇਲੇ ਨਹੀਂ ਆਉਂਦੇ। ਇਹ ਹੁੰਦੇ ਨੇ ਜੁੰਮੇ ਜੀ। ਮਿੱਤਰੋ, ਆਪਾਂ ਰੋਟਾਵੀਟਰ ਛੱਡਿਆ ਸੀ, ਕੰਮ ਨਿਬੜ ਗਿਆ ਆਪਣਾ ਰੋਟਾਵੀਟਰ ਵਾਲਾ। ਤੇ ਤੇ ਹੁਣ ਲਿਆ ਕੇ ਆਪਾਂ ਟਰੈਕਟਰ ਘਰੇ ਲਾਤਾ ਤੇ ਹੁਣ ਆਪਾਂ ਲਿਆਉਣਾਗੇ ਚੱਕ ਕੇ ਸੌਦਾ ਪੱਤਾ, ਘਰ ਦਾ ਸਮਾਨ ਹੈ ਨਾ, ਰਾਸ਼ਨ ਪਾਣੀ। ਤੇ ਚੱਲਦੇ ਹਾਂ ਆਪਾਂ ਹੁਣ ਬਾਣੀਏ ਸੇਠ ਦੀ ਦੁਕਾਨ 'ਤੇ, ਤੇ ਦੇਖਦੇ ਹਾਂ ਕੀ ਕੀ ਪਵਾਉਂਦੇ ਆ ਸੌਦਾ ਫਿਰ, ਤੇ ਪਵਾ ਕੇ ਫਿਰ ਚੱਕ ਲਈਏ ਨਾ, ਸੌਦਾ ਪੱਤਾ ਵੀ ਜ਼ਰੂਰੀ ਆ।
ਆ ਗਈ, ਆ ਗਈ।
ਲਓ ਜੀ ਮਿੱਤਰੋ, ਸੀਟੀ ਮਾਰ ਗਿਆ ਆਪਣਾ ਕੁੱਕਰ, ਸਮਾਨ ਧਰਿਆ ਹੋਇਆ ਜਿਹੜਾ ਛਕਣਾ ਆਪਣੇ।
ਮਾੜੀ ਜਿਹੀ ਸੀਟੀ ਮਾਰ ਜ਼ੋਰ ਨਾਲ ਪੜਾਕਾ ਪੈ
ਤੇ ਲਓ ਜੀ, ਮਾਤਾ ਵੀ ਆਪਣੀ ਆ ਬੈਠੀ ਆ। ਪੜਾਕਾ ਨਹੀਂ ਮਾਰਦਾ ਹੁੰਦਾ ਮਾਤਾ, ਤੇ ਸੀਟੀ ਮਾਰ ਦਿੰਦਾ ਛੂ ਉਹ ਮਾਰਦਾ ਹੁੰਦਾ, ਸੀਟੀ ਮਾਰਦਾ।
ਡਰ ਲੱਗਦਾ ਹੁੰਦਾ ਨਾ।
ਲੈ ਮਾਰ ਗਿਆ ਨਾ ਸੀਟੀ।
ਐ ਧੱਕ ਪਾਉਂਦਾ ਉਹ, ਐ ਨਹੀਂ ਹੁੰਦਾ ਨਾ, ਸੀਟੀ ਮਾਰ ਦਿੰਦਾ, ਡਰਦੀ ਕਿਉਂ ਆ? ਆਹ ਓਏ ਤੇਰੇ ਮਾਂ ਦੀ ਧੀਏ, ਇਹ ਤਾਂ ਸੀਟੀ ਮਾਰ ਦਿੰਦਾ।
ਸੀਟ ਤੇ ਖਾਸੀ ਵੱਡੀ ਵੱਜਦੀ ਹੁੰਦੀ।
ਚਲੋ ਮਿੱਤਰੋ ਠੀਕ ਆ, ਮਿਲਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਕਿਹੜੀ ਕਿਹੜੀ ਧੱਕ ਪਾਵਾਂਗੇ ਤੇ ਕੁੱਕਰ ਮਾਰ ਰਿਹਾ ਆਪਣਾ ਸੀਟੀਆਂ, ਕਿਉਂਕਿ ਕਹਿ ਰਿਹਾ ਬਣਾ ਰਿਹਾ ਮੈਂ ਦਾਲ ਸਬਜ਼ੀ ਜਿਹੜੀ ਗੱਲਬਾਤ ਐਂਡ ਕਰ ਦੂੰਗਾ।
ਪਾਣੀ ਵੱਧ ਪਾ ਗਿਆ ਆਰਾਮ ਦਾ।
ਲਓ ਜੀ ਮਿੱਤਰੋ, ਆਪਾਂ ਆਪਣਾ ਹਥਿਆਰ ਲੈ ਲਿਆ ਤੇ ਹਥਿਆਰ ਦੇ ਵਿੱਚ ਹੀ ਲਿਆਵਾਂਗੇ ਸਮਾਨ ਪਾ ਕੇ। ਤੇ ਲਓ ਜੀ ਮਿੱਤਰੋ, ਤੈਅ ਵੱਜ ਗਈ ਆਪਣੇ ਹਥਿਆਰ ਦੀ। ਦੇਖੋ ਇਹਨੂੰ ਲਿਆਵਾਂਗੇ ਹੁਣ ਫੁੱਲ ਕਰਕੇ। ਚੱਲੇ ਆਪਾਂ ਘਰ ਤੋਂ ਸੇਠ ਬਾਣੀਏ ਦੀ ਦੁਕਾਨ ਤੇ। ਤੇ ਹਾਂਜੀ
ਇੱਕ ਸੋਹਣੀ।
ਠੀਕ ਆ, ਉਹ ਵੀ ਲਿਆਉਂ ਲਿਆਉਂ ਲਿਆਉਂ। ਹੋਰ ਕੋਈ ਸੇਵਾ? ਉਹ ਠੀਕ ਆ ਮਾਤਾ। ਲਓ ਜੀ ਮਿੱਤਰੋ, ਚੱਲੇ ਆਂਗੇ ਆਪਾਂ ਹੁਣ ਦੁਕਾਨ ਤੇ। ਦੁਕਾਨ ਤੇ ਜਾ ਕੇ ਮਾਤਾ ਕਹਿੰਦੀ ਇੱਕ ਬੰਪਰ ਇੱਕ ਸੋਹਣੀ ਇਹ ਲਿਆਓ। ਚਲ ਇਹ ਤਾਂ ਜ਼ਰੂਰੀ ਨੇ ਹਨਾ ਘਰ ਲਈ, ਤੇ ਆਪਾਂ ਇਹ ਵੀ ਲਿਆਵਾਂਗੇ। ਜੀ ਸੌਦਾ ਪੱਤਾ ਪਾਈ ਜਾ ਰਿਹਾ ਸੇਠ ਆਪਣਾ। ਘਿਓ ਹੋ ਗਿਆ, ਖੰਡ ਹੋ ਗਈ, ਤੇ ਬਾਕੀ ਆਹ ਪਤਾ ਸਮਾਨ। ਉਧਰ ਸੇਠ ਕੱਢੀ ਜਾ ਰਿਹਾ ਕੁਰਕੁਰੇ, ਲੇਜ ਤੇ ਚੌਲ, ਮਸਰੀ। ਲਓ ਜੀ ਮਿੱਤਰੋ, ਖੰਡ, ਘਿਓ, ਸੋਇਆਬੀਨ ਬੜੀਆਂ ਹੋ ਗਈਆਂ ਦੋ ਕਿੱਲੋ ਆਪਣੀਆਂ।
ਇਹ ਦਸ ਨੇ ਜੀ।
ਆਹ ਹੋ ਗਏ ਰਾਜਮਾਂਹ,
ਲਓ ਜੀ।
ਫਰੂਟ ਕੇਕ ਲੈਣਾ?
ਦੇ ਦਿਓ।
ਚੌਲ ਹੋ ਗਏ, ਮੂੰਗੀ ਮਸਰੀ, ਜੀਰਾ, ਆਹ ਛੋਲੇ ਜਿਹੇ ਹੋ ਗਏ ਤੇ ਬ੍ਰੈਡ ਨਹੀਂ ਹੈਗੇ ਆਪਣੇ।
ਨਹੀਂ ਹੈਗੇ। ਦਸ ਲਿਆ ਦਿਓ ਜੀ।
ਆਹ ਵੀ ਆਪਣਾ ਸ਼ੈਂਪੂ ਹੋ ਗਿਆ ਪੈਂਟੀਨ, ਆਹ ਹੋ ਗਏ ਕਾਲੇ ਛੋਲੇ, ਪਕੌੜੇ। ਆਹ ਜਿਹੜਾ ਸ਼ੈਂਪੂ ਆ ਕਲਾਨੀ ਪਲੱਸ ਹੈਂ,
ਸਰੋਂ ਦਾ ਤੇਲ ਕਿੰਨਾ? ਸਰੋਂ ਦਾ ਤੇਲ ਕਿੰਨਾ?
ਦੋ ਪੀਪੀਆਂ ਦੇ ਦਿਓ।
ਪੰਜ ਪੰਜ ਕਿੱਲੋ ਵਾਲੀਆਂ
ਹਾਂ, ਇਹ ਆਪਣੇ ਕੱਢੇ ਨੇ।
ਨਹੀਂ ਮੰਗੇ ਨੇ।
ਆਪਣੇ ਕੱਢੇ ਨੇ ਫਿਰ।
ਆਹ ਲਿਖੇ ਹੋਏ ਨੇ। ਹਾਂ, ਇੱਕ ਹੋਰ ਕੱਢ ਦੇ ਫਿਰ। ਦਸ।
ਹੋਰ ਲੱਦ ਲਿਆ ਘਰੇ ਜਿਹੜਾ ਆਪਣਾ ਸਮਾਨ ਪੈਕ ਕਰ ਲਿਆ ਤੇ ਲੈ ਕੇ ਸੌਦਾ ਪੱਤਾ ਘਰੇ ਆਪਾਂ। ਲਓ ਜੀ ਮਿੱਤਰੋ, ਆ ਕੇ ਆਪਾਂ ਨੇ ਆ ਪੱਲਾ ਵੀ ਪਾਤਾ, ਨਹੀਂ ਸਾਰਾ ਦਿਹਾੜੀ ਅੰਦਰ ਧੁੱਪ ਜਾਂਦੀ ਹੈਗੀ। ਤੇ ਇਹ ਆਪਣਾ ਪੈ ਗਿਆ ਤੇ ਇਹ ਕੰਮ ਵੀ ਹੋ ਗਿਆ ਆਪਣਾ। ਤੇ ਉੱਧਰ ਖੜਾ ਕਰਨੀ ਦਾਸ ਮਹੰਤ ਅੱਠ ਸੌ ਪਚਵੰਜਾ ਦੀ, ਕਰਨੀ ਦਾਸ ਮਹੰਤ ਮਾਂ ਦਾ ਪੁੱਤ ਕਾਹਨੂੰ ਟਿਕਦਾ, ਮਾਰਦਾ ਗੱਲਾਂ। ਚੱਲ ਆਇਆ ਹੋ ਗਿਆ ਸਿਆੜੀ ਮਿੱਤਰ ਦਾ ਫੋਨ, ਅੱਠ ਸੌ ਪਚਵੰਜਾ ਲਈ ਖੜਾ ਗਾ, ਘਰ ਘੁਰ ਜਿਹਾ ਢਾਈ ਜਾਂਦੇ ਨੇ। ਤੇ ਇਹ ਮੇਰਾ ਪਿੰਡ ਆ ਮਿੱਤਰੋ, ਤੇ ਸਾਈਡ ਰਹਿ ਜਾਂਦੇ ਨੇ ਮੇਰੇ ਖੇਤ। ਤੇ ਚਲੋ ਧੁੱਪ ਬਹੁਤ ਜ਼ਿਆਦਾ ਕਾੜੀ ਹੈਗੀ ਤੇ ਚੱਲੀਏ ਥੱਲੇ। ਲਓ ਜੀ ਮਿੱਤਰੋ, ਆ ਗਈ ਆਪਣੀ ਗੈਲਰੀ। ਗੈਲਰੀ ਦਾ ਲਾ ਆਪਾਂ ਬਾਰ ਬੰਦ ਤੇ ਗਰਮੀ ਬਹੁਤ ਜ਼ਿਆਦਾ ਹੈਗੀ।
ਲਓ ਜੀ ਮਿੱਤਰੋ, ਕੁੰਡਾ ਅੜ ਗਿਆ ਤੇ ਬਾਹਰੋਂ ਆ ਕੇ ਹਨੇਰ ਹਨੇਰ ਹੋ ਜਾਂਦਾ ਅੱਖਾਂ ਮੂਹਰੇ। ਤੇ ਤਰਪਾਲ ਪਾਈ ਤੋਂ ਐਂ ਹਨੇਰ ਘੁੱਪ ਜਿਹਾ ਆ ਜਾਂਦਾ ਅੰਦਰ, ਤੇ ਨਹੀਂ ਤਾਂ ਕੋਠੀ 'ਚ ਆਪਣੀ ਚਾਨਣ ਬਥੇਰਾ ਪੈਂਦਾ ਹੈਗਾ। ਤੇ ਲਓ ਜੀ ਮਿੱਤਰੋ, ਆਪਾਂ ਵੀ ਆਪਣੇ ਤਰਪਾਲ ਇਹ ਕੰਮ ਆਪਣਾ ਹੋ ਗਿਆ। ਮਸ਼ੀਨਰੀ ਬਚੀ ਰਹੂ ਸਾਰੀ ਦਿਹਾੜੀ ਧੁੱਪ ਦੇ ਵਿੱਚੋਂ, ਤਾਂ ਕਰਕੇ ਇਹ ਕੰਮ ਆਪਾਂ ਨੇ ਇੰਨਾ ਕੀਤਾ ਗਾ। ਲਓ ਜੀ ਮਿੱਤਰੋ, ਚਟਨੀ ਨਾਲ ਆਲੂ ਵਾਲੇ ਪਰੌਂਠੇ ਲੱਗੇ ਆਪਾਂ ਛਕਣ ਤੇ ਘੈਂਟ ਬਹੁਤ ਬਣੇ ਨੇਗੇ, ਸਵਾਦ। ਲਓ ਜੀ ਮਿੱਤਰੋ, ਖੰਡ ਆਪਣੇ ਇਹ 'ਚ ਪਾਤੀ ਤੇ ਚੱਲ ਸਮਾਨ ਸੌਦਾ ਪੱਤਾ ਵੀ ਸਾਰਾ ਸਾਂਭਿਆ ਗਿਆ। ਤੇ ਵੱਡੀ ਗੱਲ ਸੀੜੀ ਇਹ ਆਪਣੇ ਲਾਤੀ ਉਰੇ, ਖੰਡ ਘੱਟੋ ਘੱਟ ਵੱਡੇ ਭਾਂਡੇ 'ਚ ਪਾ ਕੇ ਆਪਣੇ ਸਾਂਭਤੀ ਤੇ ਬੋਰੀਆਂ ਵੀ ਸਾਂਭਤੀ, ਇਹ ਸੌਦਾ ਪੱਤਾ ਲਿਆਂਦਾ ਤੇ ਬਾਕੀ ਸਮਾਨ ਆਪਣੇ ਆਹ ਸਾਂਭਤਾ। ਤੇ ਆਹ ਹੋ ਗਈ ਹਲਦੀ, ਛੋਲੇ, ਉਹ ਪਕੌੜੇ, ਉਹ ਉੱਧਰ ਉਹ ਤੇ ਮੈਗੀ ਸਾਰੀ, ਤੇ ਆਹ ਥੱਲੇ ਲਾਤਾ ਆਪਣੇ ਜਗਾੜਮੈਂਟ ਸਾਰਾ, ਜਿੰਨੇ ਲਿਆਂਦੇ ਸਬਜ਼ੀ ਭਾਜੀ, ਸਾਰਾ ਸਮਾਨ ਸਾਂਭ ਗਿਆ ਮਿੱਤਰੋ।
ਖੰਡ ਕਿੰਨੀ ਲਈ ਓਏ?
ਤੇ ਸ਼ੈਂਪੂ ਆਪਣੇ ਉੱਪਰ ਲਾਤਾ।
ਖੰਡ ਤਾਂ ਘੱਟ ਲੱਗਦੀ ਆ।
ਤੇ ਵੱਡੀ ਗੱਲ ਸੀ ਜਿਹੜਾ ਸਮਾਨ ਲਿਆ ਕੇ ਸਾਂਭਣਾ ਹਨਾ, ਆਪਾਂ ਆਪਣੀ ਮਾਤਾ ਤੇ ਫਾਦਰ ਸਾਹਿਬ ਨੂੰ ਕੰਮ ਨਹੀਂ ਕਰਨ ਦਿੰਦੇ ਹੈਗੇ। ਤੇ ਆਹ ਚੱਕੋ ਮਿੱਤਰੋ, ਚੌਲ ਦਾ ਵੀ ਆਪਣੇ ਭਰ ਕੇ ਆਹ ਲਾਤਾ ਹਨਾ। ਤੇ ਜਿਹੜੀ ਵੱਡੀ ਗੱਲਬਾਤ ਆ, ਤੇ ਇਹ ਕੰਮ ਕਰਤਾ ਆਪਣੇ ਛਤਰੀ ਨੂੰ ਵੀ ਕੋਈ ਨਾ ਆਪਾਂ ਕੱਪੜਾ ਲਪੇਟ ਕੇ ਵਧੀਆ ਰੱਖਾਂਗੇ ਢੱਕ ਕੇ ਹਨਾ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਗਰਦ ਗੱਪੇ ਤੋਂ ਵੈਸੇ ਤਾਂ ਗਰਦ ਗੱਪਾ ਉਰੇ ਆਉਂਦਾ ਹੀ ਨਹੀਂ ਹੈਗਾ। ਹਾਂ ਦੱਸ ਮਾਤਾ ਕੀ ਕਹਿਣੀ ਆ?
ਮੈਂ ਕਿਹਾ ਖੰਡ ਤਾਂ ਥੋੜੀ ਜਿਹੀ ਲਿਆਂਦੀ ਆ।
ਇੰਨਾ ਕੰਮ ਹੋ ਗਿਆ ਮਿੱਤਰੋ। ਲਓ ਜੀ ਮਿੱਤਰੋ, ਗੱਡੀ ਆਪਣੇ ਕਰਤੀ ਆਪਣੀ ਸਾਫ਼ ਤੇ ਗੱਲ ਬਣ ਗਈ ਘੈਂਟ। ਤੇ ਹੁਣ ਇਹਦੇ ਉੱਤੇ ਆਪਾਂ ਪਾ ਦਿੰਦੇ ਕੱਪੜਾ, ਆਪਣੇ ਗੱਡੀ ਵੀ ਢੱਕਤੀ ਸੀਗੀ। ਤੇ ਚਲੋ ਮੰਨ ਕੇ ਚੱਲੋ ਵੀ ਆਪਣਾ ਮੋਟਰਸਾਈਕਲ ਵੀ ਵਧੀਆ ਹੈ ਨਾ ਛਾਂ ਦੇ ਵਿੱਚ ਆ ਗਿਆ ਤੇ ਆਪਣੀ ਸਾਰੀ ਮਸ਼ੀਨਰੀ ਛਾਂ ਦੇ ਵਿੱਚ ਆ ਗਈ। ਤੇ ਇੰਨਾ ਕੰਮ ਆਪਾਂ ਕਰਤਾ, ਕੱਪੜਾ ਮਾਰਤਾ ਤੇ ਹੁਣ ਇਹ 'ਤੇ ਕੱਪੜਾ ਪਾ ਦਿੰਦੇ ਹਾਂ। ਤੇ ਲਓ ਜੀ, ਆਹ ਇੰਨੀ ਆਪਣੇ ਉੱਪਰੋਂ ਤਰਪਾਲ ਪਾ ਦਈਦੀ ਆ ਤੇ ਇਹਦੇ ਨਾਲ ਬਚਤ ਰਹਿੰਦੀ ਆ। ਚੱਲ ਇੰਨੇ ਟਾਈਮ ਆਪਣਾ ਲੰਘ ਜੂਗਾ ਨਾ ਔਖਾ ਸੌਖਾ, ਤੇ ਫਿਰ ਆਪਾਂ ਹੋ ਸਕਦਾ ਮੂਹਰੇ ਤੇ ਆਪਣਾ ਵਧੀਆ ਹੱਥ ਜਦੋਂ ਸੈੱਟ ਜਾ ਗਿਆ ਤੇ ਫੈਬਰਿਕ ਪਵਾ ਦਾਂਗੇ, ਬਿਲਕੁਲ ਸਾਈ ਰਿਹਾ ਕਰੂ ਸਾਰੇ ਦੇ ਧੁਰ ਤੱਕ। ਤੇ ਲਓ ਜੀ ਮਿੱਤਰੋ, ਹੁਣ ਕੱਪੜਾ ਪਾ ਦਈਏ, ਸਾਫ਼ ਆਪਣੇ ਵਧੀਆ ਕਰਤਾ। ਲਓ ਜੀ ਮਿੱਤਰੋ, ਪੂਰਾ ਫੁੱਲ ਨੇਰ ਘੁੱਪ ਤੇ ਕਾਲੀ ਘਾਟ ਚੜ੍ਹ ਕੇ ਆ ਗਈ ਇੱਧਰੋਂ ਬਰਨਾਲਾ ਸਾਈਡ ਤੋਂ। ਤੇ ਪਹਿਲਾਂ ਮੈਨੂੰ ਤਾਂ ਭੁਲੇਖਾ ਪਿਆ ਸੀਗਾ ਧੂੰਆਂ ਤਾਂ ਹਵਾ ਦੇ ਮੂਹਰੇ ਹੈ ਨਾ, ਇੱਧਰ ਲਾਈ ਹੋਊਗੀ ਕਿਸੇ ਨੇ ਅੱਗ ਖੇਤਾਂ 'ਚ ਲੋਕਾਂ ਨੇ, ਤੇ ਵੀ ਧੂੰਆਂ ਧਾਂ ਜਾ ਗਿਆ ਹੋਊਗਾ। ਤੇ ਪਰ ਵਹਿਮ ਸੀਗਾ, ਹਨੇਰੀ ਦੱਸਿਆ ਹੋਇਆ ਸੀਗਾ। ਇੱਧਰ ਚਾਰੇ ਪਾਸੇ ਉਹ ਹੋ ਗਿਆ ਕਾਲੀ ਘਾਟ, ਬੱਦਲ ਪੂਰਾ ਫੁੱਲ ਆ। ਇੱਧਰ ਬਰਨਾਲੇ ਸਾਈਡ ਤੋਂ ਆਇਆ ਹੈਗਾ ਤੇ ਮੀਂਹ ਪੈਣ ਦੀ ਫੁੱਲ ਬਟਾ ਫੁੱਲ ਸੰਭਾਵਨਾ ਹੈਗੀ। ਤੇ ਆਪਾਂ ਨੇ ਕੱਪੜਾ ਦੱਬਤਾ ਉੱਪਰ ਧਰਤੀ, ਇਹਦੇ ਦੇਸੀ ਜੁਗਾੜ ਇੱਟ ਧਰਤੀ ਹੈ ਨਾ, ਥੱਲੇ ਫਸਾ ਕੇ ਕਵਰ। ਤੇ ਗੱਡੀ ਦਾ ਆਹ ਚੱਲ ਯਾਰ ਹੈ ਨਾ, ਬਚਤ ਰਵੇ ਆਪਦੀ ਮਸ਼ੀਨਰੀ ਦੀ। ਆਪਾਂ ਇੰਨਾ ਕੁ ਜੁਗਾੜਮੈਂਟ ਕਰਤਾ। ਤੇ ਟਰੈਕਟਰ ਦਾ ਵੀ ਆਪਾਂ ਇੱਧਰ ਬੰਨ੍ਹਤਾ ਕੱਪੜਾ, ਇੱਧਰੋਂ ਇੱਧਰ ਬੰਨ੍ਹਤਾ ਕੱਪੜਾ, ਤੇ ਇੱਧਰੋਂ ਵੀ ਬੰਨ੍ਹ ਤੇ ਮਰਾਟਾਂ ਦਾ ਵੀ, ਸੀਟ ਵੀ ਤੇ ਆਹ ਵੀ। ਲਓ ਜੀ ਮਿੱਤਰੋ, ਇੰਨਾ ਕੰਮ ਆਪਾਂ ਨੇ ਕਰਤਾ। ਜੀ ਮਿੱਤਰੋ, ਆ ਗਿਆ ਮੀਂਹ ਪੂਰਾ ਫੁੱਲ ਤੇ ਪੂਰਾ ਫੁੱਲ, ਬੱਦਲ ਵੀ ਲਸ਼ਕਦਾ ਗੱਜਦਾ ਗਾ। ਆਪਾਂ ਪਾਈਪ ਸੀਗਾ ਆਪਣਾ ਜਿਹੜਾ ਕੋਠੇ ਵਾਲਾ ਨਾ ਪਾਇਆ ਹੋਇਆ, ਉਹ ਹਵਾ 'ਚ ਉੱਡ ਗਿਆ ਸੀਗਾ, ਆਪਾਂ ਨੇ ਇੱਟਾਂ ਨਾਲ ਦੱਬਿਆ ਦਾ। ਆਹ ਨੀਲਾ ਜਿਹਾ ਪਾਈਪ ਦੀਂਦਾ ਦੀਂਦਾ ਜੀ ਜਿਹੜਾ, ਇਹ ਕੋਠੇ ਦੀ ਸਪਲਾਈ ਉੱਪਰੋਂ ਆਉਂਦੀ ਹੈ ਸਾਰੀ, ਤੇ ਇਹ ਆਪਾਂ ਦੱਬਿਆ ਏ। ਤੇ ਗੱਡੀ ਦਾ ਕੱਪੜਾ ਵੀ ਆਪਣੇ ਟਾਇਰਾਂ 'ਚ ਫਸਾ ਕੇ ਵਧੀਆ ਦੱਬਤਾ, ਉੱਡਦਾ ਸੀਗਾ ਬਹੁਤ ਜ਼ਿਆਦਾ, ਤੇ ਬਚਤ ਕਰਤੇ ਇੰਨੀ ਕੁ ਆਪਣੇ। ਤੇ ਅੱਛਾ ਲਓ ਜੀ, ਮਾਤਾ ਸਬਜ਼ੀ ਚੀਰਨ ਲੱਗੀ ਵੀ ਆ ਤੇ ਕਹਿੰਦੀ ਪਠਾਨ ਆਉਣਾ ਹੈਗਾ। ਮੈਂ ਤੂਫਾਨ ਹੁੰਦਾ ਹੈਗਾ ਪਠਾਨ, ਕਹਿੰਦੀ ਪਠਾਨ। ਲਓ ਜੀ, ਹਨੇਰ ਘੁੱਪ ਲਾਈਟ ਭੱਜ ਗਈ, ਚਲੀ ਗਈ ਹੈ ਨਾ, ਤੇ ਆਪਣੇ ਤਾਂ ਫਿਰ ਵੀ ਇਨਵਰਟਰ ਵਾਲੀ ਲਾਈਟ ਚੱਲਦੀ ਆ, ਤੇ ਇਹ ਲਾਲ ਬੱਤੀ ਇਨਵਰਟਰ ਦੀ ਆਪਣੀ, ਤੇ ਫਿਰ ਵੀ ਆਪਾਂ ਲਾਈਟਾਂ ਜ਼ਿਆਦਾ ਯੂਜ ਨਹੀਂ ਕਰਦੇ ਹੈਗੇ। ਤੇ ਫਾਦਰ ਸਾਹਿਬ ਆਪਣੇ ਜਮਾਂ ਹਾਲ ਹੈ, ਇਨਵਰਟਰ 'ਤੇ ਲਾਈਟ ਚੱਲ ਰਹੀ ਹੈ, ਪੱਖਾ ਛੱਡ ਕੇ ਮਾਂ ਦਾ ਪੁੱਤ ਉਵੇਂ ਹੀ ਤੁਰ ਗਿਆ। ਇਹਨੂੰ ਬੰਦ ਤਾਂ ਕਰ ਜਾ ਇਹਨੂੰ। ਲਓ ਜੀ ਮਿੱਤਰੋ, ਬਸ ਬਾਬਾ ਸੁੱਖੀ ਰੱਖੇ। ਤੇ ਲਓ ਜੀ ਮਿੱਤਰੋ, ਜਮਾਂ ਸ਼ਾਂਤ ਸ਼ਾਂਤ ਹੈ ਨਾ ਮਾਹੌਲ, ਤੇ ਮੌਸਮ ਵੀ ਹੁਣ ਕੁਛ ਕੁ ਦਿਨਾਂ ਦਾ ਖਰਾਬ ਬਹੁਤ ਰਹਿਣ ਲੱਗ ਗਿਆ। ਲਓ ਜੀ ਮਿੱਤਰੋ, ਕਰ ਲਓ ਚੈੱਕ ਤੇ ਮੀਂਹ ਦਿਖਾ ਦਈਏ ਤੁਹਾਨੂੰ ਪੈਂਦਾ। ਆਪਣੇ ਤਾਂ ਮੋਬਾਇਲ ਦੇ ਕੈਮਰੇ ਇੱਕ ਇਹੋ ਜਿਹੇ ਨੇ ਕਿ ਪਤਾ ਹੀ ਨਹੀਂ ਲੱਗਦਾ ਹੈਗਾ ਚੀਜ਼ ਵੀ। ਲਓ ਜੀ, ਪੂਰਾ ਫੁੱਲ ਤੇਜ਼ ਹੈ। ਹਨੇਰੀ ਜੀ ਤਾਂ ਲੰਘ ਗਈ ਮੂਹਰੇ ਤੇ ਮੀਂਹ ਲੱਗ ਗਿਆ ਪੈਣ। ਤੇ ਹਨੇਰੀ ਜਿਹੀ ਹੁੰਦਾ, ਹਨੇਰੀ ਬਾਹਲਾ ਖਰਾਬ ਕਰਦੀ ਹੈ ਕੰਮ। ਤੇ ਇਹ ਤਾਂ ਚੱਲ ਟਿਕ ਟਕਾਈ ਨਾਲ ਪੈ ਜੂਗਾ ਹੁਣ। ਤੇ ਮੈਂ ਕੱਪੜਾ ਦਿੱਤਾ ਸੀਗਾ ਟਰੈਕਟਰ 'ਤੇ, ਉਹ ਤਾਂ ਲੈ ਕੇ ਡਿੱਗ ਪਿਆ, ਪਰ ਆਹ ਜਿਹੜਾ ਬੰਨਤਾ ਸੀ ਇਹ ਰਹਿ ਗਿਆ। ਤੇ ਚੱਲ ਕੋਈ ਨਾ, ਪੈ ਜਾਂਦੇ ਪਾਣੀ ਆ। ਤੇ ਲਓ ਜੀ ਮਿੱਤਰੋ, ਕੋਈ ਗੱਲਬਾਤ ਨਹੀਂ।
ਕਿਆ ਕੁਦਰਤ ਦੇ ਰੰਗ ਨੇ ਯਾਰ, ਹਨਾ। ਮਿੰਟਾਂ 'ਚ ਹੀ ਧੁੱਪ, ਮਿੰਟਾਂ 'ਚ ਹੀ ਬੱਦਲ, ਮਿੰਟਾਂ 'ਚ ਹੀ ਹਨੇਰੀ, ਮਿੰਟਾਂ 'ਚ ਹੀ ਮੀਂਹ, ਹਨਾ। ਕੁਦਰਤ ਦੇ ਕਿਆ ਰੰਗ ਨੇ, ਕਿਆ ਬਾਤਾਂ ਨੇ, ਹਨਾ। ਇੱਕ ਮਿੰਟ 'ਚ ਹੀ ਕੁਛ ਤੋਂ ਕੁਛ ਤੋਂ ਕੁਛ ਬਣਾ ਦਿੰਦਾ ਰੱਬ, ਇਹਨੂੰ ਹੀ ਕਹਿੰਦੇ ਨੇ ਰੱਬ। ਪਰਮਾਤਮਾ ਤੋਂ ਵੱਡਾ ਕੁਛ ਨਹੀਂ ਹੈਗਾ। ਜੀ ਮਿੱਤਰੋ, ਜਿਹੜਾ ਅੱਜ ਸੌਦਾ ਪੱਤਾ ਲਿਆਂਦਾ ਉਹਦੇ ਵਿੱਚੋਂ ਪਹਿਲੀ ਸਟਾਰਟਿੰਗ ਕਰ ਰਹੇ ਹਾਂ ਅੱਜ। ਤੇ ਮਸਾਲਾ ਬਣਾਤਾ ਮਾਤਾ ਨੇ, ਮਸਾਲਾ ਵੀ ਬਣ ਗਿਆ ਤੇ ਅੱਜ ਬਣੇਗਾ ਆਲੂ ਪਕੌੜਾ। ਲਓ ਜੀ, ਆਲੂ ਪਕੌੜੇ ਦੀ ਸਬਜ਼ੀ, ਸਬਜ਼ੀ ਕਿ ਦਾਲ ਹੁੰਦੀ ਆ, ਦਾਲ ਬਣਾ ਰਹੇ ਹਾਂਗੇ। ਤੇ ਹੁਣ ਆਪਾਂ ਦੇਖਦੇ ਹਾਂ, ਇਹ ਤੋਂ ਬਾਅਦ ਬਾਹਰ ਨੂੰ ਵੀ ਚੱਲਦੇ, ਖੇਤ ਖੂਤ ਮਾਰ ਕੇ ਆਉਣਾ ਗੇੜਾ। ਤੇ ਲਓ ਜੀ ਮਿੱਤਰੋ, ਮਸਾਲਾ ਬਣੀ ਜਾਂਦਾ ਪੂਰਾ ਘੈਂਟ ਐਨ ਟੇਸਟ ਟੇਸਟੀ ਮਸਾਲੇ ਦਾ ਉਹੀ ਪਤਾ ਲੱਗ ਰਿਹਾ। ਪਕੌੜੇ ਦੇਖੋ ਮਿੱਤਰੋ ਘੈਂਟ ਨੇ, ਆਹ ਪਕੌੜੇ ਪੈਣਗੇ ਇਹਦੇ 'ਚ। ਤੇ ਆਪਾਂ ਵੀ ਮੈਂ ਟੇਸਟ ਕਰਕੇ ਦੇਖ ਲਈਏ। ਮਿੱਤਰੋ, ਆਪਾਂ ਨਹਾ ਕੇ ਨਿਕਲੇ ਸੀ ਤੇ ਮੌਸਮ ਹਨੇਰੀ ਜਿਹੀ ਆਉਣ ਨਾਲ ਤੇ ਗਰਦ ਗੱਪਾ ਸਾਰਾ ਲਿਬੜ ਗਿਆ ਸਿਰ ਜਾ। ਤੇ ਹੁਣ ਆਏ ਸੀ ਬਾਹਰੇ ਜੀ। ਇਹ ਕਹਿੰਦੇ ਸਾਨੂੰ ਪਾ ਕੁਛ, ਸੌ ਦਾ ਨੋਟ ਡਿੱਗ ਪਿਆ ਤੇ ਕਹਿੰਦੇ ਸਾਨੂੰ ਉਹ ਕਰਦੇ ਹਾਂ। ਇਹ ਵੀ ਵਿਚਾਰੇ ਖਾਣ ਦੀ ਇੱਕ ਭੁੱਖੇ ਹੁੰਦੇ ਨੇ, ਹੋਰ ਇਹਨਾਂ ਨੂੰ ਕੋਈ ਕੀ ਚਾਹੀਦਾ ਹੁੰਦਾ, ਕੁਛ ਨਹੀਂ, ਪਿਆਰ ਦੇ ਭੁੱਖੇ ਹੁੰਦੇ ਨੇ ਇੱਕ। ਲਓ ਜੀ, ਇੱਕ ਡੋਗੀ, ਦੋ ਤੇ ਇੱਕ ਤਿੰਨ, ਉਹ ਤਾਂ ਬੜਾ ਸਿਆਰਾ। ਲਓ ਜੀ, ਬੱਦਲਵਾਈ ਹੋਈ ਪਈ ਆ, ਟਾਈਮ ਹੋ ਗਿਆ ਸਾਢੇ ਛੇ ਸੱਤ ਦਾ ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਲਵਾਈਏ ਹਾਜ਼ਰੀ ਮਹਾਰਾਜ ਜੀ ਦੇ ਚਰਨਾਂ 'ਚ। ਲਓ ਜੀ, ਝੂਲਦਾ ਨਾ ਖਾਲਸੇ ਦਾ ਨਿਸ਼ਾਨ, ਨਿਸ਼ਾਨ ਸਾਹਿਬ।
ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਈ, ਏਵੜ ਵੱਡਾ ਡੀਠਾ ਹੋਈ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੈ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਹੋਈ ਗਹੀਰਾ ਕੋਈ ਨ ਜਾਣੈ। ਤੇਰਾ ਕੇਤਾ ਕੇਵਡ ਤੇਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਰਾਈ, ਕਹਿਣ ਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾਂ ਪੁਰਖਾਂ ਕੀਆ ਵਡਿਆਈਆ। ਤੁਧ ਬਿਨ ਸਿੱਧੀ ਕਿਨੈ ਨ ਪਾਈਆ, ਕਰਮ ਮਿਲੈ ਨਾਹੀ ਠਾਕੁਰ ਆਈਆ।
ਆਖਣ ਵਾਲਾ ਕਿਆ ਵਿਚਾਰਾ, ਸੱਚੀ ਭਲੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸਚ ਸਵਾਰਨਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਤਿਸਰੈ ਮਰ ਜਾਉ, ਆਖਣ ਆਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਈ ਚਲੀਐ ਹੈ ਦੁਖ। ਸੋ ਕਿਉ ਵਿਸਰੈ ਮੇਰੀ ਮਾਈ, ਸਾਚਾ ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਪ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਨ ਪਾਹੇ, ਵੱਡਾ ਨ ਹੋਵੈ ਘਾਟ ਨ ਜਾਈ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ। ਜੇ ਬੜ ਆਪ ਤੇ ਬੜ ਤੇਰੀ ਦਾਤ। ਜਿਨ ਦਿਨ ਕਰਤੈ ਕੀਤੀ ਰਾਤ, ਖਸਮ ਪਸਾਰੈ ਤੇ ਗੁਣ ਜਾਤ। ਨਾਨਕ ਨਾਵੈ ਬਾਝ ਸੁਨਾਤ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਨ ਸਤਿਗੁਰ ਸਰਨਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਹ ਰਾਮ ਨਾਮ ਪ੍ਰਗਾਸ। ਗੁਰਮੁਖ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀ ਕਹਾਣੀ ਰਹਿ ਰਾਸ ਰਹਾਉ। ਹਰਿ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾ ਸਹੈ, ਗੁਰ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰ ਸੰਗਤ ਨੇ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵੈ ਉਦਮ, ਜਾਇਆ ਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤੇ ਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਗੁਰ ਪ੍ਰਸਾਦ ਪਰਮ ਪਦ ਪਾਇਆ, ਸੁਖੇ ਕਾਸ਼ਟ ਹਰਿਆ ਰਹਾਉ। ਜਨਮ ਪਿਤਾ ਲੋਕ ਸੁਤਮੰਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜ਼ਕ ਸੰਭਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੇ ਊਡੇ ਆਵੈ ਸਹਿ ਕੋਸਾ, ਤਿਸ ਪਾਛੈ ਕਚਰੇ ਸ਼ਰਿਆ। ਤਿਨ ਕਵਣ ਕਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਕਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰਿ ਅਗਮਾ ਅਗੰਮ ਅਪਾਰਾ। ਸਭ ਧਿਆਵ ਹੈ ਸਭ ਧਿਆਵ ਹੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੂਖ ਵਿਸਾਰਨਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰਿ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵ ਹੈ ਜੋ ਸੇਵ ਹੈ ਤੁਧ ਜੀ, ਜਨ ਨਾਨਕ ਤਿਨ ਕੁਰਬਾਨਾ।
ਲਓ ਜੀ ਮਿੱਤਰੋ, ਪ੍ਰਸਾਦਾ ਪਾਣੀ ਲੱਗਿਆਂਗੇ ਛਕਣ ਤੇ ਆਲੂ ਪਕੌੜਿਆਂ ਦੀ ਸਬਜ਼ੀ, ਮਿਰਚ ਦਾ ਅਚਾਰ ਤੇ ਨਾਲ ਪਿਆਜ਼। ਮਾਤਾ ਵੀ ਬੈਠੀ ਛਕੀ ਜਾ ਰਹੀ ਆ। ਤੇ ਉਹ ਠੀਕ ਆ ਜੀ ਮਿੱਤਰੋ, ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਚਲੋ ਜੀ, ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ 'ਚ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਬਾਏ ਬਾਏ।